ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਆਰੰਭ ਕੀਤੇ ਗਏ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਐਸਐਸਪੀ ਗੁਰਦਾਸਪੁਰ ਸ੍ਰੀ ਅਦਿੱਤਿਆ IPS ਦੁਆਰਾ ਪੁਲਿਸ ਥਾਣਾ ਕਲਾਨੌਰ ਵਿਖੇ ਪਿੰਡਾਂ ਦੇ ਵੱਖ-ਵੱਖ ਪੰਚਾਂ, ਸਰਪੰਚਾਂ ਅਤੇ ਮੋਹਤਬਰ ਅਤੇ ਆਮ ਲੋਕਾਂ ਨਾਲ ਨਸ਼ਿਆਂ ਦੇ ਖਿਲਾਫ ਅਹਿਮ ਮੀਟਿੰਗ ਕੀਤੀ ਗਈ। ਇਸ ਮੌਕੇ ਸ੍ਰੀ ਅਦਿੱਤਿਆ ਨੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਉਹਨਾਂ ਨੂੰ ਅਪੀਲ ਕੀਤੀ ਕਿ ਨਸ਼ਿਆਂ ਦੇ ਖਿਲਾਫ ਪੁਲਿਸ ਦਾ ਸਾਥ ਦਿੱਤਾ ਜਾਵੇ। ਇਸ ਮੌਕੇ ਉਹਨਾਂ ਦੇ ਨਾਲ IPS Dilpreet Singh, DSP Gurvinderpal Singh, SHO Kalanaur Shri Sahil Pathania ਤੋਂ ਇਲਾਵਾ ਵੱਖ-ਵੱਖ ਪਿੰਡਾਂ ਦੇ ਪੰਚ, ਸਰਪੰਚ, ਰਾਜਨੀਤਿਕ, ਧਾਰਮਿਕ, ਸਮਾਜਿਕ ਅਤੇ ਬੁੱਧੀਜੀਵੀ ਸੰਗਠਨਾਂ ਦੇ ਆਗੂ ਅਤੇ ਆਮ ਲੋਕੀ ਵੀ ਹਾਜ਼ਰ ਸਨ।
ਦੇ ਤਹਿਤ ਥਾਣਾ ਕਲਾਨੌਰ ਦੇ ਵਿੱਚ ਇੱਕ ਮੀਟਿੰਗ ਜੋ ਹੈ, ਇੱਥੋਂ ਦੇ ਮਾਨਯੋਗ ਪਤਵੰਤੇ ਜੋ ਸੱਜਣਾਂ ਦੇ ਨੂੰ ਬੁਲਾ ਕੇ ਇੱਕ ਮੀਟਿੰਗ ਰੱਖੀ ਗਈ ਹੈ, ਜਿਸ ਦੇ ਵਿੱਚ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਮਾਨਯੋਗ ਐਸਐਸਪੀ ਸਰ, ਮਾਨਯੋਗ ਡੀਐਸਪੀ ਗੁਰਿੰਦਰ ਸਿੰਘ ਜੀ ਕਲਾਨੌਰ ਅਤੇ ਐਸਐਚਓ ਸਾਹਿਬ ਪਠਾਨੀਆਂ, ਮਾਨਯੋਗ ਏਐਸਪੀ ਸਰ ਜੀ ਦਾ ਅਸੀਂ ਹਾਰਦਿਕ ਸਵਾਗਤ ਕਰਦੇ ਹਾਂ ਕਿ ਜਿਨ੍ਹਾਂ ਨੇ ਅੱਜ ਇਸ ਮੀਟਿੰਗ ਦੇ ਵਿੱਚ ਆਣ ਕੇ ਪਬਲਿਕ ਨੂੰ ਪਬਲਿਕ ਦੇ ਵਿਚਾਰ ਸੁਣਨ ਦਾ ਜੋ ਹੈ ਉਹ ਟਾਈਮ ਜਿਹੜਾ ਹੈ ਕੱਢਿਆ। ਸਭ ਤੋਂ ਪਹਿਲੇ ਮੈਂ ਡੀਐਸਪੀ ਗੁਰਿੰਦਰ ਸਰ ਜੀ ਨੂੰ ਨਿਮੰਤਰਿਤ ਕਰਾਂਗੀ ਕਿ ਉਹ ਸਟੇਜ ਤੇ ਆ ਕੇ ਨਸ਼ਿਆਂ ਦੇ ਬਾਰੇ, ਜੋ ਨਸ਼ੇ ਜਿਹੜੇ ਨੇ ਉਹ ਸਮਾਜ ਦੇ ਵਿੱਚ ਇੱਕ ਬਹੁਤ ਹੀ ਭਿਆਨਕ ਜਿਹੜਾ ਹੈ ਰੂਪ ਜਿਹੜਾ ਧਾਰ ਗਏ ਨੇ, ਤਾਂ ਉਹ ਆਣ ਕੇ ਸਟੇਜ ਤੇ ਆਪਣੇ ਵਿਚਾਰ ਦੱਸਣ, ਤਾਂ ਜੋ ਅਸੀਂ ਆਪ ਜੀ ਦੇ ਸਹਿਯੋਗ ਦੇ ਨਾਲ ਨਸ਼ਿਆਂ ਤੇ ਠੱਲ੍ਹ ਪਾ ਸਕੀਏ। DSP sir Gurinder.
Inspector SSP Gurdaspur Shri Aditya ਜੀ ਸਰ, ਸਰ ਦਾ ਅੱਜ ਆਪਣੀ ਕਲਾਨੌਰ ਪੁਲਿਸ ਸਟੇਸ਼ਨ ਕਲਾਨੌਰ 'ਚ ਆਉਣ ਦਾ ਹੀ ਸਵਾਗਤ ਕਰਦੇ ਹਾਂ ਸਰ। ਸਰ, ਜਿਹੜੀ ਅੱਜ ਮੀਟਿੰਗ ਰੱਖੀ ਗਈ ਹੈ, ਸੰਪਰਕ ਮੀਟਿੰਗ ਦੇ ਨਾਂ ਤੇ ਸਰ, ਇਹ ਨਸ਼ਿਆਂ ਦੇ ਖਿਲਾਫ ਜਿਹੜੀ ਇਹ ਮੀਟਿੰਗ ਹੈ ਜੀ, ਇਹਦੇ ਵਿੱਚ ਸਰ ਸਰਪੰਚ ਸਾਹਿਬਾਨ, ਜਿੰਨੇ ਪਤਵੰਤੇ ਸੱਜਣ ਆ ਸਰ, ਇਹ ਬੁਲਾਏ ਗਏ ਨੇ। ਤੇ ਇਹਨਾਂ ਨਾਲ ਸਰ ਅਸੀਂ ਅੱਗੇ ਪਹਿਲਾਂ ਵੀ ਮੀਟਿੰਗ ਕਰਦੇ ਰਹਿੰਦੇ ਆ ਜੀ। ਨਸ਼ਿਆਂ ਦੇ ਖਿਲਾਫ ਜਿਹੜੀ ਵੀ ਕੋਈ ਐਕਟੀਵਿਟੀ ਹੁੰਦੀ ਆ, ਇਹ ਸਾਡੇ ਨਾਲ ਵੱਧ ਚੜ੍ਹ ਕੇ ਹਿੱਸਾ ਦਿੰਦੇ ਆ। ਕੋਈ ਵੀ ਇਨਫੋਰਮੇਸ਼ਨ ਹੁੰਦੀ ਆ, ਉਹਦੇ ਰਿਗਾਰਡਿੰਗ ਸਾਨੂੰ ਪਹੁੰਚਾਉਂਦੇ ਆ ਤੇ ਅਸੀਂ ਉਹਨਾਂ ਤੇ ਕਾਰਵਾਈ ਕਰਦੇ ਆ ਸਰ। ਤੇ ਸਰ ਅੱਜ ਵੀ ਉਸੇ ਸਿਲਸਿਲੇ 'ਚ ਸਰ ਅਸੀਂ ਅੱਜ ਮੀਟਿੰਗ ਰੱਖੀ ਹੈ ਜੀ। ਤੇ ਬਾਕੀ ਸਰ ਅਸੀਂ ਸਰ ਨੂੰ ਵੀ ਰਿਕੁਐਸਟ ਕਰਦੇ ਹਾਂ ਸਰ, ਸਰ ਆਪਣੇ ਕੁਝ ਸ਼ਬਦ ਸਰ ਇਹਨਾਂ ਨਾਲ ਸ਼ੇਅਰ ਕਰਨ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਤਾਂ ਚਲੋ ਮੈਂ ਪਹਿਲੀ ਵਾਰ ਆਇਆ ਇੱਥੇ ਤੁਹਾਡੇ ਨਾਲ, ਪਹਿਲਾਂ ਵੀ ਆਇਆ ਸੀ ਮੈਂ ਕਲਾਨੌਰ, ਰਾਤ ਦੇ ਵਿੱਚ 2 ਵਜੇ ਆਇਆ ਸੀ, ਉਸ ਵੇਲੇ ਸਾਰੇ ਸੁੱਤੇ ਪਏ ਹੋਣੇ। ਪਰ ਚਲੋ ਅਸੀਂ ਜਿਹੜਾ ਹੈਗਾ ਸਾਡਾ ਜਿਹੜਾ ਮੇਨ ਮਕਸਦ ਹੈਗਾ ਇੱਥੇ, ਉਹ ਤੁਹਾਡੇ ਨਾਲ ਪਬਲਿਕ ਦੇ ਨਾਲ ਰਾਬਤਾ ਜਿਹੜਾ ਹੈਗਾ ਕਾਇਮ ਕਰਨਾ ਹੈਗਾ। ਤੁਸੀਂ ਇਸ ਚੀਜ਼ ਨੂੰ ਜਾਣਦੇ ਹੈਗੇ ਕਿ ਪਬਲਿਕ ਦੇ ਬਿਨਾਂ ਪੁਲਿਸ ਨਹੀਂ ਚੱਲ ਸਕਦੀ, ਪੁਲਿਸ ਦੇ ਬਿਨਾਂ ਪਬਲਿਕ ਨਹੀਂ ਚੱਲ ਸਕਦੀ। ਦੋਨਾਂ ਦੇ ਵਿੱਚ ਇੱਕ ਮਿਨੀਮਮ ਜਿਹੜਾ ਹੈਗਾ ਆਪਾਂ ਕਹਿ ਸਕਦੇ ਹੈਗੇ ਦੋਨਾਂ ਵਿੱਚ ਸਹਿਯੋਗ ਹੋਣਾ ਬੜਾ ਜ਼ਰੂਰੀ ਹੈਗਾ। ਐਂਡ ਸਾਡੀ ਸਕਸੈਸ ਦੇ ਵਿੱਚ ਆਪਾਂ ਇਸ ਏਰੀਏ ਨੂੰ ਵਧੀਆ ਤਰੱਕੀ ਬਖਸ਼ਣੀ ਹੈ, ਇਹਨਾਂ ਨੂੰ ਆਪਾਂ ਏਰੀਏ ਨੂੰ ਅੱਗੇ ਲਿਜਾਣਾ ਹੈ, ਤਾਂ ਆਪਾਂ ਸਾਰੇ ਰਲ ਮਿਲ ਕੇ ਜਿਹੜਾ ਹੈਗਾ ਆਪਾਂ ਮਾੜੇ ਅਨਸਰਾਂ ਨੂੰ ਠੱਲ ਪਾਉਣ ਵਾਸਤੇ ਆਪਾਂ ਕੰਮ ਕਰਨਾ ਹੈ। ਇਹਦੇ 'ਚ ਤੁਹਾਡੀ ਬੜੀ ਲੋੜ ਹੈਗੀ ਸਾਨੂੰ ਐਂਡ ਅਸੀਂ ਵੀ ਜਿਹੜਾ ਹੈਗਾ ਪੂਰਾ ਐਫਰਟ ਕਰਾਂਗੇ। ਇੱਕ ਮੈਂ ਦੱਸਣਾ ਚਾਹਾਂਗਾ ਕਿ ਜਦੋਂ ਤੋਂ ਮੈਂ ਜੁਆਇਨ ਕੀਤਾ ਹੈ, ਮੈਂ ਲਗਾਤਾਰ ਇਸ ਮੁੱਦੇ ਤੇ ਕੰਮ ਕਰ ਰਿਹਾ ਹੈਗਾ। ਕੋਈ ਵੀ ਬੰਦਾ ਜਿਨ੍ਹਾਂ ਦੀ ਕੋਈ ਵੀ ਜੈਨੂਅਨ ਪ੍ਰੋਬਲਮ ਹੈਗੀ ਪੁਲਿਸ ਤੋਂ ਰਿਲੇਟਡ, ਇਸ ਤੋਂ ਇਲਾਵਾ ਜਿਹੜੀ ਵੀ ਪ੍ਰੋਬਲਮ ਹੈਗੀ, ਉਸ ਤੋਂ ਇਲਾਵਾ ਹੋਰ ਕੋਈ ਵੀ ਸੁਜੈਸ਼ਨ ਹੈ, ਕੋਈ ਇਨਫੋਰਮੇਸ਼ਨ ਹੈ, ਤੁਸੀਂ ਕਿਸੇ ਨੂੰ ਨਹੀਂ ਦੱਸੋ। ਤੁਸੀਂ ਜੀ ਮੇਰੇ ਆਫਿਸ ਦੇ ਵਿੱਚ ਆਓ, ਮੈਂ ਤੁਹਾਨੂੰ ਮੇਰੇ ਆਫਿਸ ਦੇ ਵਿੱਚ ਮੈਂ ਬੈਠਦਾ ਹੈਗਾ, ਤੁਸੀਂ ਆਓ, ਅਸੀਂ ਗੱਲ ਕਰਾਂਗੇ, ਅਸੀਂ ਉਹਦਾ ਸੋਲੂਸ਼ਨ ਲੱਭਾਂਗੇ। ਮੇਰੇ ਵੱਲੋਂ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਮੇਰੇ ਵੱਲੋਂ ਐਫਰਟ ਦੇ ਵਿੱਚ ਕੋਈ ਕਮੀ ਨਹੀਂ ਆਏਗੀ। ਜਿਹੜਾ ਤੁਹਾਡੇ ਵੱਲੋਂ ਇਨਫੋਰਮੇਸ਼ਨ ਦਿੱਤੀ ਜਾਏਗੀ ਜਾਂ ਤੁਹਾਡੇ ਵੱਲੋਂ ਜਿਹੜੀ ਵੀ ਜਿਹੜਾ ਉਪਰਾਲਾ ਹੋਏਗਾ, ਇਹਦੇ 'ਚ ਗੁਰਦਾਸਪੁਰ ਪੁਲਿਸ ਤੁਹਾਡੇ ਨਾਲ ਵੱਧ ਚੜ੍ਹ ਕੇ ਤੁਹਾਡੇ ਨਾਲ ਸਾਥ ਦੇਵੇਗੀ। ਇਹਦੇ 'ਚ ਬੜਾ ਮੈਂ ਇਸ ਦੇ ਵਿੱਚ ਬੜਾ ਇੰਪੋਰਟੈਂਟ ਜਿਹੜਾ ਮੰਨਦਾ ਕਿ ਜਿਹੜਾ ਪਬਲਿਕ ਦੇ ਸਹਿਯੋਗ ਦੇ ਬਿਨਾਂ ਜਿਹੜੀ ਹੈਗੀ ਅਸੀਂ ਜਿਹੜਾ ਹੈਗਾ ਪ੍ਰੋਪਰਲੀ ਕਾਮਯਾਬ ਨਹੀਂ ਹੋ ਸਕਦੇ। ਤੇ ਇਸ ਲਈ ਮੈਂ ਤੁਹਾਡੇ ਨਾਲ ਇੱਕ ਇਹੀ ਗੁਜ਼ਾਰਿਸ਼ ਵੀ ਕਰਨਾ ਚਾਹੁੰਦਾ ਕਿ ਵੀ ਤੁਸੀਂ ਸਾਡਾ ਸਾਰਿਆਂ ਦਾ ਸਹਿਯੋਗ ਕਰੋ। ਇਸ ਤੋਂ ਇਲਾਵਾ ਜੇ ਮੈਂ ਬਾਰਡਰ ਦੇ ਵਿਲੇਜ ਵੀ ਮੈਂ ਵਿਜ਼ਿਟ ਕੀਤੇ ਸੀ, ਬਾਰਡਰ ਦੇ ਵਿਲੇਜ ਮੈਂ ਗਿਆ ਸੀ, ਬਾਰਡਰ ਦੇ ਆਸ-ਪਾਸ ਦੇ ਏਰੀਆਜ਼ ਵੀ ਚੈੱਕ ਕੀਤੇ ਹੈਗੇ, ਮੈਂ ਰਾਤ ਨੂੰ ਵੀ ਗਿਆ ਸੀ। ਤੋ ਮੈਂ ਇਸ ਚੀਜ਼ ਨੂੰ ਮਹਿਸੂਸ ਕਰਦਾ ਕਿ ਵੀ ਬੜੇ ਵਧੀਆ ਲੋਕ ਨੇ ਸਾਰੇ ਐਂਡ ਅਸੀਂ ਵੀ ਚਾਹੁੰਦੇ ਹਾਂ ਕਿ ਵੀ ਇਸ ਏਰੀਆ ਦੀ ਤਰੱਕੀ ਵਾਸਤੇ ਤੁਸੀਂ ਜਿਹੜਾ ਕੁਝ ਆਪਣੇ ਵੱਲੋਂ ਜਿਹੜਾ ਵੀ ਸਹਿਯੋਗ ਦੇ ਸਕੋ, ਅਸੀਂ ਤੁਹਾਡੇ ਨਾਲ ਆਸ ਕਰਦੇ ਹਾਂ ਜੀ। ਬਾਕੀ ਜਿਹੜੀ ਕੋਈ ਵੀ ਗੱਲਾਂ ਹੈਗੀਆਂ ਨੇ, ਕੋਈ ਸੁਝਾਅ ਹੈਗੇ, ਕੋਈ ਇਨਫੋਰਮੇਸ਼ਨ ਹੈਗੀ, ਤੁਸੀਂ ਇੱਥੇ ਸਾਂਝਾ ਕਰ ਸਕਦੇ ਹੈਗੇ। ਅਗਰ ਤੁਸੀਂ ਇਨ ਜਨਰਲ ਕੋਈ ਇਸ਼ੂਜ਼ ਹੈਗੇ ਜੋ ਪੁਲਿਸ ਤੋਂ ਰਿਲੇਟਡ ਜਾਂ ਬਾਕੀ ਕੋਈ ਰਿਲੇਟਡ ਹੈਗੇ, ਇਸ ਦੇ ਵਿੱਚ ਅਸੀਂ ਤੁਹਾਨੂੰ ਦੱਸਣਾ ਵੀ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਵੀ ਇਸ ਸੰਬੰਧ ਦੇ ਵਿੱਚ ਜਿਹੜਾ ਨਸ਼ਿਆਂ ਦੇ ਖਿਲਾਫ ਯੁੱਧ ਹੈ, ਉਹ ਬੜੇ ਹੀ ਵੱਧ ਚੜ੍ਹ ਕੇ ਜਿਹੜਾ ਹੈਗਾ ਉਹ ਹੈਗਾ। ਸਰਕਾਰ ਨੇ ਬਹੁਤ ਹੀ ਚੰਗੇ ਤਰੀਕੇ ਨਾਲ ਜਿਹੜਾ ਹੈਗਾ ਆਹ ਨਸ਼ਿਆਂ ਦੇ ਖਿਲਾਫ ਯੁੱਧ ਹੈ, ਉਹਦੇ 'ਚ ਕੰਮ ਕੀਤਾ ਹੈਗਾ ਐਂਡ ਬੜੇ ਹੀ ਸੀਰੀਅਸਨੈਸ ਤਰੀਕੇ ਨਾਲ ਅਸੀਂ ਸਾਰੇ ਅਫਸਰ ਸਾਹਿਬਾਨ ਜਿਹੜੇ ਹੈਗੇ, ਮਾਨਯੋਗ ਜੀਐਮ ਸਾਹਿਬ, ਡੀਜੀ ਸਾਹਿਬ ਦੇ ਨਿਰਦੇਸ਼ ਸਮੇਤ ਜਿਹੜੇ ਹੈਗੇ ਆ ਇਸ ਤੇ ਕੰਮ ਕਰ ਰਹੇ ਹੈਗੇ। ਅਸੀਂ ਇਹਦੇ 'ਚ ਅੱਗੇ ਵੀ ਕੰਮ ਕਰਦੇ ਰਹਾਂਗੇ। ਰੀਸੈਂਟਲੀ ਦਿਨਾਂ ਦੇ ਵਿੱਚ ਅਸੀਂ ਵੀ ਘੱਟੋ ਘੱਟ 20 ਤੋਂ 25 FIR ਜਿਹੜੀ ਹੈਗੀ ਵੱਖ-ਵੱਖ ਥਾਣਿਆਂ ਦੇ ਵਿੱਚ ਅਸੀਂ ਦਰਜ ਕੀਤੀ ਹੈਗੀ। ਤੋ ਇਹਦੇ 'ਚ ਅਸੀਂ ਤੁਹਾਡੇ ਨਾਲ ਇਸ ਤੋਂ ਇਲਾਵਾ ਵੀ ਅਸੀਂ ਤੁਹਾਡੇ ਤੋਂ ਸਹਿਯੋਗ ਕਰਦੇ ਹਾਂ ਕਿ ਜਿਹੜੇ ਬੰਦੇ ਆਪਣੇ ਏਰੀਆ ਦੇ ਵਿੱਚ ਹੈਗੇ, ਤੁਹਾਡੇ ਪਿੰਡ ਦੇ ਹੈਗੇ, ਤੁਹਾਡੇ ਫੈਮਿਲੀਜ਼ ਦੇ ਹੈਗੇ, ਉਹਨਾਂ ਨੂੰ ਮੋਟੀਵੇਟ ਕਰੋ ਥੋੜਾ। ਉਹਨਾਂ ਦੇ ਨਾਲ ਜਿਹੜੇ ਅਸੀਂ ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਵੀ ਜਿਹੜਾ ਹੈਗਾ ਇਹਦੇ ਤੇ ਇਨਵੋਲਵ ਹੈਗਾ, ਆਪਣਾ ਹੈਲਥ ਡਿਪਾਰਟਮੈਂਟ ਵੀ ਹੈਗਾ, ਐਜੂਕੇਸ਼ਨ ਡਿਪਾਰਟਮੈਂਟ ਵੀ ਹੈਗਾ, ਡੀਸੀ ਸਾਹਿਬ ਦੇ ਨਾਲ ਵੀ ਮੇਰੀ ਗੱਲ ਹੋਈ ਸੀਗੀ। ਤੁਹਾਡੀ ਜਿਹੜੀ ਵਿਲੇਜ ਡਿਫੈਂਸ ਕਮੇਟੀਆਂ ਵੀ ਬਣੀ ਹੈਗੀ, ਤਾਂ ਅਸੀਂ ਪਿੰਡ ਤੇ ਪਿੰਡ ਅਸੀਂ ਰਾਬਤਾ ਕਰਨ ਦਾ ਪੂਰਾ ਪ੍ਰਯਾਸ ਕਰਾਂਗੇ, ਜਿੰਨਾ ਕਿ ਅਸੀਂ ਐਫਰਟ ਕਰ ਸਕਦੇ ਹਾਂ। ਇੱਕ ਚੀਜ਼ ਦਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਿਸੇ ਵੀ ਕੋਈ ਵੀ ਡਿਪਾਰਟਮੈਂਟ ਹੋਵੇ, ਚਾਹੇ ਕੋਈ ਵੀ ਬੈਂਕ ਹੋਵੇ, ਕੋਈ ਵੀ ਹੋਵੇ, ਉਹ ਤੁਹਾਡੇ ਤੋਂ ਤੁਹਾਡੀ ਪਰਸਨਲ ਜਾਣਕਾਰੀ ਕਦੀ ਨਹੀਂ ਮੰਗੇਗਾ। ਦੂਸਰੀ ਚੀਜ਼ ਕਿ ਜਿਹੜੇ ਅੱਜ ਕੱਲ੍ਹ ਇੱਕ ਨਵਾਂ ਸਕੈਮ ਵੀ ਚੱਲਿਆ ਹੈਗਾ, ਜਿਹਦੇ 'ਚ ਇੱਕ ਚੀਜ਼ ਆ ਵੀ ਗੱਲਾਂ ਸਾਹਮਣੇ ਆ ਰਹੀ ਹੈ ਕਿ ਜੀ ਤੁਹਾਨੂੰ ਕੋਈ ਵੀਡੀਓ ਕਾਲ ਕਰਕੇ ਪੁਲਿਸ ਦੀ ਵਰਦੀ ਪਾ ਕੇ ਕਹਿੰਦਾ ਜੀ ਅਸੀਂ ਤੁਹਾਡੇ ਬੰਦੇ ਨੂੰ ਫੜ ਲਿਆ ਜੀ, ਅਸੀਂ ਜੀ ਤੁਸੀਂ ਜੀ ਕਦੀ ਵੀ ਹਮੇਸ਼ਾ ਧਿਆਨ ਰੱਖਿਓ, ਕਦੀ ਵੀ ਕੋਈ ਵੀ ਪੁਲਿਸ ਕਾਰਵਾਈ ਆਨਲਾਈਨ ਕਦੀ ਕਾਰਵਾਈ ਨਹੀਂ ਕਰਦੀ। ਤੁਹਾਨੂੰ ਅਗਰ ਕੋਈ ਕਿਸੇ ਵੀ ਤਰੀਕੇ ਦਾ ਹੈ, ਤੁਹਾਨੂੰ ਪ੍ਰੋਪਰ ਪੁਲਿਸ ਤੁਹਾਨੂੰ ਬੁਲਾਏਗੀ, ਤੁਹਾਨੂੰ ਦੱਸੇਗੀ ਕੀ ਮੈਟਰ ਹੈ, ਕੀ ਨਹੀਂ। ਇਹਦੇ ਵਿੱਚ ਬਹੁਤ ਸਾਰੀ ਚੀਜ਼ਾਂ ਨੇ, ਲੋਕਾਂ ਨੂੰ ਕਿਹਾ ਜਾਂਦਾ ਹੈ ਕਿ ਜੀ ਤੁਹਾਡਾ ਜੀ ਆ ਇੱਥੇ ਫੜ ਲਿਆ ਜੀ, ਫਿਰ ਤੁਸੀਂ ਕੋਈ ਕੰਸਾਈਨਮੈਂਟ ਭੇਜਿਆ ਜੀ, ਉਹਦੇ ਵਿੱਚ ਆ ਫੜਿਆ ਗਿਆ ਜੀ, ਤੁਸੀਂ ਜੀ ਤੁਹਾਡੇ ਖਿਲਾਫ ਕਾਰਵਾਈ ਹੋ ਜਾਊਗੀ, ਤੁਸੀਂ ਪੈਸੇ ਦਿਓ। ਨਹੀਂ ਜੀ, ਕਿਸੇ ਬੰਦੇ ਨੂੰ ਕੋਈ ਵੀ ਕਿਸੇ ਵੀ ਤਰੀਕੇ ਦੀ ਅਲਿਊਰਮੈਂਟ ਇਹੋ ਜਿਹੀ ਕੋਈ ਗੱਲ ਹੋਵੇ ਤਾਂ ਇਮੀਡੀਏਟਲੀ ਜਿਹੜਾ ਹੈਗਾ 1930 ਇੱਕ ਹੈਲਪਲਾਈਨ ਹੈਗੀ ਸਾਡੀ ਸਾਈਬਰ ਕ੍ਰਾਈਮ ਨੂੰ ਲੈ ਕੇ, ਉਹਦੇ 'ਚ ਜ਼ਰੂਰ ਇਨਫੋਰਮ ਕਰੋ। ਇਮੀਡੀਏਟਲੀ ਜਿਹੜੀ ਸਾਡੇ ਐਸਐਚਓ ਸਾਹਿਬ ਦੇ ਧਿਆਨ 'ਚ ਲਿਆਓ ਐਂਡ ਇਹਦੇ ਤੋਂ ਬਚੋ, ਕਿਉਂਕਿ ਆਹ ਬਹੁਤ ਇੰਪੋਰਟੈਂਟ ਹੈਗਾ, ਸਾਡੀ ਕਮਾਈ ਦਾ ਇੱਕ ਇੱਕ ਰੁਪਿਆ ਬੜਾ ਇੰਪੋਰਟੈਂਟ ਹੈ। ਤੋ ਆ ਆਪਣੇ ਲਈ ਤੁਸੀਂ ਆਪ ਵੀ, ਆਪਣੀ ਫੈਮਿਲੀ ਨੂੰ ਵੀ, ਆਪਣੇ ਗੁਆਂਢੀਆਂ ਨੂੰ ਵੀ, ਸਾਰਿਆਂ ਨੂੰ ਇਸ ਚੀਜ਼ ਲਈ ਕਰੋ ਕਿ ਇਸ ਤੋਂ ਇਲਾਵਾ ਜਿਹੜਾ ਹੈਗਾ ਸਾਈਬਰ ਕ੍ਰਾਈਮ we day to day life ਦੇ ਵਿੱਚ ਸਾਨੂੰ ਬੜਾ ਹੀ ਇਫੈਕਟ ਕਰਦਾ ਹੈਗਾ। ਈਵਨ ਕਿ ਇੱਕ ਅਗਰ ਸਾਮਾਨਿ ਕਾਮਨ ਆਮ ਆਦਮੀ ਦਾ ਜਿਹੜਾ 10,000 ਰੁਪਇਆ ਵੀ ਜਾਂਦਾ ਹੈ ਤਾਂ ਉਹਦੀ ਪੂਰੇ ਮਹੀਨੇ ਦੀ ਕਮਾਈ ਹੈ। ਤੋ ਉਹ ਬੜੀ ਹੀ ਇੰਪੋਰਟੈਂਟ ਗੱਲਾਂ ਹੈਗੀ ਐਂਡ ਇਸ ਚੀਜ਼ ਤੇ ਸਾਰੇ ਧਿਆਨ ਕਰੋ। ਬਿਲਕੁਲ ਕਿਸੇ ਨੂੰ ਕੋਈ ਵੀ OTP ਨਾ ਦਿਓ, ਕਿਸੇ ਵੀ ਤਰੀਕੇ ਦਾ ਕੋਈ ਹੈਗਾ। ਅਗਰ ਕੋਈ ਕਿਸੇ ਵੀ ਤਰੀਕੇ ਦਾ ਤੁਹਾਡੇ ਨਾਲ ਬਦਸਲੂਕੀ ਕਰਦਾ ਹੈ ਜਾਂ ਫੋਨ ਤੇ ਕੁਝ ਕਰਦਾ ਹੈ, ਇਮੀਡੀਏਟਲੀ ਤੁਸੀਂ ਜੀ ਸਾਡੀ 112 ਹੈਗੀ, 1930 ਹੈ, ਤੁਸੀਂ ਵੀ ਇਮੀਡੀਏਟਲੀ ਕਹੋ। ਮੇਰੇ ਵੱਲੋਂ ਮੈਂ ਇਤਨਾ ਹੀ ਤੁਹਾਨੂੰ ਅਗੇਨ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਇੱਥੇ ਆਉਣ ਵਾਸਤੇ। ਬਾਕੀ ਮੈਂ ਆਸ ਕਰਦਾ ਕਿ ਤੁਸੀਂ ਮੇਰਾ ਪੂਰਾ ਪੂਰਾ ਸਹਿਯੋਗ ਕਰਕੇ ਗੁਰਦਾਸਪੁਰ ਜ਼ਿਲ੍ਹੇ ਨੂੰ ਆਪਾਂ ਅੱਗੇ ਲੈ ਜਾਣ ਵਿੱਚ ਅਭੀ ਕਾਮਯਾਬ ਹੋਵਾਂਗੇ। ਬਹੁਤ ਬਹੁਤ ਧੰਨਵਾਦ।
ਸਰ, ਅੱਜ ਦੇ ਜਿਹੜਾ ਕੈਂਪ ਲਗਾਇਆ ਗਿਆ, ਕਿਸ ਸੰਬੰਧ 'ਚ ਲਗਾਇਆ ਗਿਆ?
ਦੇਖੋ ਜੀ, ਆ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਹੈਗਾ, ਉਸੀ ਜਿਹੜਾ ਹੈਗਾ ਸਾਡੀ ਸੀਰੀਜ਼ ਦੇ ਵਿੱਚ ਅਸੀਂ ਜਿਹੜਾ ਹੈਗਾ ਅੱਜ ਕਲਾਨੌਰ ਦੇ ਵਿੱਚ ਆਏ ਹੈਗੇ।
ਅਸੀਂ ਜਿਹੜਾ ਹੈਗਾ ਪਬਲਿਕ ਦੇ ਜਿਹੜੇ ਨੁਮਾਇੰਦਿਆਂ ਨਾਲ ਹੈਗਾ, ਪਬਲਿਕ ਰਿਪਰੈਜ਼ੈਂਟੇਟਿਵ ਹੈਗੇ, ਜਨਰਲ ਪਬਲਿਕ ਨਾਲ ਅਸੀਂ ਜਿਹੜੀ ਹੈਗੀ ਮੁਲਾਕਾਤ ਕੀਤੀ ਹੈਗੀ। ਅਸੀਂ ਉਹਨਾਂ ਨੇ ਜਿਹੜੇ ਸਰਕਾਰ ਦੇ ਉਪਰਾਲੇ, ਪੰਜਾਬ ਪੁਲਿਸ ਦੇ ਐਕਸ਼ਨ ਬਾਰੇ ਦੱਸਿਆ ਹੈਗਾ। ਇਸ ਤੋਂ ਇਲਾਵਾ ਅਸੀਂ ਇਹਨਾਂ ਨੂੰ ਵੱਖ-ਵੱਖ ਲੋਕਾਂ ਤੋਂ ਵੱਖ-ਵੱਖ ਅਲੱਗ-ਅਲੱਗ ਤਰੀਕੇ ਦੇ ਫੀਡਬੈਕ ਲਿੱਤੇ ਹੈਗੇ ਐਂਡ ਉਹਨਾਂ ਤੇ ਜਿਹੜੇ ਕਾਰਵਾਈ ਜਿਹੜਾ ਹੈਗਾ ਉਹ ਅਸੀਂ ਇਨਸ਼ੋਰ ਕਰਾਵਾਂਗੇ ਜੀ। ਇਸ ਤੋਂ ਇਲਾਵਾ ਜੀ ਅਸੀਂ ਇਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ ਹੈਗਾ, ਜਿਹਦੇ 'ਚ ਵਿਲੇਜ ਡਿਫੈਂਸ ਕਮੇਟੀ ਜਿਹੜੀ ਹੈਗੀ ਉਹਨਾਂ ਨੂੰ ਵੀ ਅਸੀਂ ਜਿਹੜਾ ਹੈਗਾ ਇਹਦੇ 'ਚ ਇਨਵੋਲਵ ਕਰ ਰਹੇ ਹੈਗੇ। ਤੋ ਇੱਕ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਹੈ, ਡੀਜੀ ਸਾਹਿਬ ਦੇ ਨਿਰਦੇਸ਼ਨ ਹੇਠ ਜਿਹੜੀ ਹੈਗੀ, ਗੁਰਦਾਸਪੁਰ ਪੁਲਿਸ ਨੇ ਪਿਛਲੇ 10 ਦਿਨ ਦੇ ਵਿੱਚ 20 FIR ਜਿਹੜੀ ਹੈਗੀ ਦਰਜ ਕੀਤੀ ਹੈਗੀ, ਜਿਹਦੇ 'ਚ ਅਸੀਂ ਜਿਹੜੇ ਹੈਗੇ ਡਰੱਗ ਪੈਡਲਰ ਔਰ ਸਮਗਲਰ ਗ੍ਰਿਫਤਾਰ ਕੀਤੇ ਹੈਗੇ। ਸਾਡੀ ਜਿਹੜੀ ਮੁਹਿੰਮ ਜਾਰੀ ਰਹੇਗੀ। ਬਾਕੀ ਅਸੀਂ ਜਿਹੜੇ ਹੈਗੇ ਪਬਲਿਕ ਫੀਡਬੈਕ ਵਾਸਤੇ ਐਂਡ ਪਬਲਿਕ ਦੇ ਨਾਲ ਰਾਬਤਾ ਕਰਨ ਵਾਸਤੇ ਜਿਹੜਾ ਸੰਪਰਕ ਮੀਟਿੰਗ ਹੈ, ਇਹਦਾ ਆਯੋਜਨ ਅਸੀਂ ਲਗਾਤਾਰ ਕਰ ਰਹੇ ਹੈਗੇ। ਸਾਡੀ ਵੱਖ-ਵੱਖ ਸਬ ਡਿਵੀਜ਼ਨਾਂ 'ਚ ਪ੍ਰੋਗਰਾਮ ਜਾਰੀ ਹਨ ਔਰ ਅੱਗੇ ਵੀ ਇਸ ਨੂੰ ਅਸੀਂ ਜਿਹੜਾ ਸੁਚਾਰੂ ਰੂਪ ਤੋਂ ਜਾਰੀ ਜਿਹੜਾ ਹੈਗਾ ਕਰਦੇ ਰਹਾਂਗੇ।
ਸਰ, ਨਸ਼ੇ ਲੈ ਕੇ ਜੋ ਪਬਲਿਕ ਡਿਮਾਂਡ ਹੈ, ਕੀ ਕਹੋਗੇ?
ਦੇਖੋ ਜੀ, ਇਹਦੇ 'ਚ ਅਸੀਂ ਜੀ ਪੂਰੇ ਸੀਰੀਅਸ ਹੈਗੇ। ਸਰਕਾਰ ਦਾ ਜਿਹੜਾ ਇਸ ਦੇ ਲਈ ਜਿਹੜਾ ਨਸ਼ੇ ਦੇ ਖਿਲਾਫ ਜੰਗ ਹੈ, ਜਿਹੜੀ ਹੈਗੀ ਇੱਕ ਮੁਹਿੰਮ ਹੈ, ਇਹਦੇ 'ਚ ਅਸੀਂ ਜਿਹੜਾ ਹੈਗਾ ਪੂਰਾ ਸਪੋਰਟ ਇਹਨੂੰ ਕਰ ਰਹੇ ਹਾਂ।
ਇੱਕ ਸਰ ਪਾਰਕ ਹੈ ਸ਼ਿਵ ਮੰਦਰ ਪਾਰਕ ਜੀ, ਇੱਥੇ ਸਵੇਰੇ ਸ਼ਾਮ ਸੈਂਕੜੇ ਲੋਕ ਸੈਰ ਕਰਦੇ ਨੇ, ਬਟ ਆਪਣਾ ਜਿਹੜੇ ਹੈਗੇ ਨੇ ਬਿਨਾਂ ਮੋਟਰਸਾਈਕਲ ਤੋਂ ਆਪਣਾ ਆਉਂਦੇ ਨੇ, ਨੰਬਰ ਪਲੇਟਾਂ ਤੋਂ ਮੋਟਰਸਾਈਕਲ ਵਾਲੇ, ਉਹ ਬਹੁਤ ਤੰਗ ਕਰਦੇ ਜੀ।
ਦੇਖੋ ਜੀ, ਇਹਦੇ 'ਚ ਜਿਹੜੇ ਨੈਸੈਸਰੀ ਜਿਹੜੇ ਡਾਇਰੈਕਸ਼ਨਸ ਹੈਗੇ ਉਹ ਕੰਸਰਨਡ ਡੀਐਸਪੀ ਹਲਕਾ ਔਰ ਐਸਐਚਓ ਨੂੰ ਦੇ ਦਿੱਤੇ।